लुधियाना में लुहारा ब्रिज के पास नहर के पास एक तेज रफ्तार कार चालक ने दो मोटरसाइकिलों को टक्कर मार दी, जिससे तीन लोग घायल हो गए। कार चालक खुद को पंजाब रोडवेज का कर्मचारी बता रहा था। मौके पर पहुंची पुलिस ने मामले की जांच का आश्वासन दिया।
ਉਧਰੋਂ ਮੋਟਰਸਾਈਕਲ ਵਾਲਾ ਆ ਰਿਹਾ ਸੀ, ਇਹ ਸਪੀਡ ਤੇ ਸੀ। ਇਹਨੇ ਲਿਆ ਕੇ ਉਹਦੇ ਵਿੱਚ ਮਾਰ ਕੇ ਉਹਨੂੰ ਸੁੱਟਿਆ ਉਲਟਾ ਕੇ। ਗੱਡੀ ਇਹਦੀ ਪਹਿਲਾਂ ਵੀ ਕਿਤੇ ਮਗਰ ਲੱਗੀ ਹੋਈ ਸੀ। ਉੱਥੇ ਰੋਕਿਆ, ਕਹਿੰਦਾ ਮੇਰਾ ਨੰਬਰ ਨੋਟ ਕਰ ਲਓ, ਮੈਂ ਜਾਣਾ ਖੰਨੇ, ਮੈਨੂੰ ਬਹੁਤ ਜ਼ਰੂਰੀ ਕੰਮ ਹੈ। ਉਹ ਸਾਈਡ ਤੇ ਲਵਾਈ, ਉੱਥੋਂ ਗੱਡੀ ਚੱਕਤੀ ਇਹਨੇ ਇੱਕਦਮ। ਇਹਦੇ ਮਗਰ ਭੱਜੇ ਆ, ਇੱਥੇ ਲਿਆ ਕੇ ਮੋਟਰਸਾਈਕਲ ਦੇ ਵਿੱਚ ਮਾਰੀ, ਉਹ ਬੰਦੇ ਦੇ ਗਿੱਟਾ ਤੋੜਤਾ। ਆਹ ਮੋਟਰਸਾਈਕਲ ਖੜਾ।
ਅੱਛਾ ਜੀ, ਤੇ ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਇੱਕ ਘੰਟੇ ਬਾਅਦ ਆਈ ਆ, ਫੋਨ ਤੇ ਫੋਨ ਕਰੀ ਜਾਂਦੇ ਆ, ਨਹੀਂ ਆਏ, ਹੁਣ ਆਏ ਨੇ।
ਲੱਗਦਾ ਨਹੀਂ ਰੋਡ ਤੇ ਐਕਸੀਡੈਂਟ ਹੁੰਦੇ ਕੋਈ ਚਾਹੀਦੀ ਪੁਲਿਸ ਦਾ ਗੇੜਾ ਗੂੜਾ ਚਾਹੀਦਾ ਮਾੜਾ ਮੋਟਾ।
ਉਹ ਕਹਿੰਦੇ ਉੱਥੇ ਸਭਾ ਕਰਕੇ ਡਿਊਟੀਆਂ ਲੱਗੀਆਂ, ਨਹੀਂ ਆ ਸਕਦੇ, ਤੁਸੀਂ ਇੰਤਜ਼ਾਰ ਕਰੋ। ਉਹ ਬੰਦੇ ਹਸਪੀਟਲ ਭੇਜੇ ਨੇ। ਬਾਕੀ ਹੁਣ ਪੁਲਿਸ ਆ ਗਈ ਆ, ਉਹ ਆਪਣੀ ਕਾਰਵਾਈ ਆਪ ਕਰਨਗੇ।
ਕੋਈ ਨਸ਼ਾ ਕੀਤਾ ਲੱਗਦਾ ਬੰਦੇ ਦਾ?
ਲੱਗਦਾ ਪੂਰਾ ਉਹਦਾ, ਜੇ ਮੈਡੀਕਲ ਮੈਡੀਕਲ ਕਰਾਇਆ ਜਾਊਗਾ ਪਤਾ ਲੱਗੂ, ਉਹ ਨਸ਼ਾ ਫੁੱਲ ਆ।
ਕਿੱਥੇ ਦਾ ਬੰਦੇ ਰਹਿਣਾ ਪਤਾ ਲੱਗਿਆ ਕੋਈ?
ਇਹ ਹੈਗਾ ਖੰਨੇ ਦੇ ਕੋਲੇ ਚਾਵਾ ਪਿੰਡ ਆ ਕੋਈ, ਉੱਥੇ ਦਾ ਹੈ। ਭੌਰਲਾ ਪਿੰਡ ਪਤਾ ਨਹੀਂ ਦੱਸੀ ਜਾਂਦਾ, ਆਪਦੀ ਹੁਣ ਮਰਜ਼ੀ ਹੈ, ਪਤਾ ਨਹੀਂ। ਇਹ ਤਾਂ ਹੁਣ ਪੁਲਿਸ ਕਾਰਵਾਈ ਕਰੂਗੀ ਤਾਂ ਪਤਾ ਲੱਗੂਗਾ ਕੀ ਹੈ। ਇਹਨੂੰ ਰੋਕਿਆ, ਹੁਣ ਭੱਜਣ ਜੋਗਾ ਹੈ ਨਹੀਂ। ਗੱਡੀ ਦੀ ਪੋਜੀਸ਼ਨ ਦੇਖ ਲਓ।
ਠੀਕ ਹੈ।
ਮਨੋਜ ਕੁਮਾਰ।
ਵੀਰੇ, ਹੋਇਆ ਕੀ ਹੈ?
ਇੱਥੇ ਜੀ ਅਸੀਂ ਓਲਾ ਕਰਾਏ ਸੀ ਤੇ ਮੋਟਰਸਾਈਕਲ ਜਾ ਰਹੇ ਸੀਗੇ, ਮਗਰੋਂ ਬੰਦਾ ਆ ਕੇ ਠੋਕ ਗਿਆ ਜੀ ਤੇ ਰੁਕਿਆ ਵੀ ਨਹੀਂ ਹੈਗਾ ਇਹ। ਮਗਰੋਂ ਇਹ ਗੱਡੀ ਭਜਾ ਲਈ ਤੇ ਗਾਹਾਂ ਕੇ ਨਹਿਰ ਤੱਕ ਬੰਦਾ ਹੋਰ ਠੋਕਤਾ। ਹੁਣ ਤਿੰਨ ਬੰਦੇ ਜ਼ਖਮੀ ਆ, ਤਿੰਨੋਂ ਹਸਪੀਟਲ ਦੇ ਵਿੱਚ ਪਏ ਨੇ।
ਅਹ ਕਿੱਧਰੋਂ ਆ ਰਹੀ ਗੱਡੀ ਹੈ?
ਇਹ ਗੱਡੀ ਆਪਣੇ ਗਿੱਲਾਂ ਤੋਂ ਆ ਰਹੀ ਹੈ, ਗਿੱਲਾ ਪੁਲ ਤੋਂ ਉੱਧਰੋਂ।
ਕਿੰਨੇ ਐਕਸੀਡੈਂਟ ਕੀਤੇ ਬੰਦੇ ਨੇ?
ਤਿੰਨ ਬੰਦੇ, ਤਿੰਨ ਐਕਸੀਡੈਂਟ ਕੀਤੇ ਜੀ।
ਕੋਈ ਨਸ਼ਾ ਵੀ ਕੀਤਾ ਲੱਗਦਾ ਇਹਨਾਂ ਦਾ?
ਹਾਂਜੀ।
ਲੱਗਦਾ ਪੂਰਾ।
ਨਸ਼ਾ ਫੁੱਲ ਕੀਤਾ ਹੋਇਆ।
ਅੱਛਾ, ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੁਣ?
ਹਾਂਜੀ। ਮੌਕੇ ਘੰਟੇ ਮਗਰੋਂ ਆਈ ਹੈ ਪੁਲਿਸ,
ਨਹੀਂ ਆ, ਹੁਣ ਆਏ ਨੇ ਘੰਟੇ ਇੱਕ ਘੰਟੇ ਬਾਅਦ।
ਚਲੋ ਹੁਣ ਬੰਦਾ ਐਡਮਿਟ ਕਰਾਤਾ ਹਸਪੀਟਲ?
ਘੰਟਾ ਪਹਿਲਾਂ ਫੋਨ ਕੀਤਾ। ਹਾਂਜੀ, ਤਿੰਨੇ ਬੰਦੇ ਐਡਮਿਟ ਨੇ ਜੀ। ਆਹ ਮੋਟਰਸਾਈਕਲ ਖੜਾ ਇੱਥੇ ਤੇ।
ਕੋਈ ਨੁਕਸਾਨ ਜ਼ਿਆਦਾ ਨਹੀਂ ਹੈ ਬੰਦਿਆਂ ਦਾ?
ਨੁਕਸਾਨ ਆਹ ਦੇਖ ਲਓ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਨੁਕਸਾਨ ਆ ਉਹਦਾ ਤਾਂ ਗਿੱਟਾ ਹੀ ਲਾਹਤਾ ਜਮਾਂ ਹੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਹੀ ਲੱਗਦੇ ਜੀ।
ਤੇ ਕਿੱਥੇ ਐਕਸੀਡੈਂਟ ਹੋਇਆ?
ਇੱਕ ਲੁਹਾਰੇ ਪੁਲ ਤੇ, ਇੱਕ ਆਪਣੇ ਆਰਾ ਮਸ਼ੀਨ ਕੋਲ, ਇੱਕ ਲੁਹਾਰੇ ਪੁਲ ਤੇ ਹੋਇਆ।
ਕੋਈ ਐਕਸੀਡੈਂਟ ਹੋਇਆ ਤੇ ਕੀ ਹੋਇਆ ਕੀ ਭਾਜੀ?
ਕੁਛ ਨਹੀਂ, ਮੈਂ ਤਾਂ ਬਸ ਸਿੱਧਾ ਆਪਣੇ ਰਸਤੇ ਜਾ ਰਿਹਾ ਸੀ।
ਅੱਛਾ ਜੀ।
ਮੋਟਰਸਾਈਕਲ ਵਾਲੇ ਨੇ ਓਵਰਟੇਕ ਕਰਕੇ ਸਿੱਧੀ ਵਿੱਚ ਮਾਰੀ ਹੈ ਗੱਡੀ। ਉਹ ਆਟੋ ਦੇ ਮਗਰ ਤੇਜ਼ ਆ ਰਿਹਾ ਸੀ, ਇੱਧਰੋਂ ਮੇਰੀ ਵੀ ਗੱਡੀ ਥੋੜ੍ਹੀ ਸਪੀਡ 'ਤੇ ਸੀ, ਮੈਂ ਤਾਂ ਆਪਣੀ ਲਾਈਨ 'ਤੇ ਜਾ ਰਿਹਾ ਸੀ। ਪਰ ਉਹਨੇ ਮ- ਜਦ ਦੇਖਿਆ ਉੱਧਰੋਂ ਗੱਡੀ ਆ ਰਹੀ ਆ, ਉਹ ਤੋਂ ਮੋਟਰਸਾਈਕਲ ਵੱਟਿਆ ਨਹੀਂ ਹੋਇਆ, ਸਿੱਧੀ ਮੋਟਰਸਾਈਕਲ 'ਤੇ ਜਾ ਕੇ ਗੱਡੀ ਵੱਜੀ।
ਕਾਹਦਾ ਕੰਮ ਕਰਦੇ ਹੋ?
ਮੈਂ ਰੋਡ ਵਿੱਚ।
ਲੁਧਿਆਣੇ ਜੀ?
ਹਾਂਜੀ ਹਾਂਜੀ।
ਤੇ ਮਾਮਲਾ ਕੀ ਸਰ, ਉਹ ਐਕਸੀਡੈਂਟ ਹੋਇਆ ਵਾ?
ਸਰ, ਸਾਨੂੰ ਪੰਜ ਦਸ ਮਿੰਟ ਪਹਿਲਾਂ ਕਾਲ ਆਈ ਸੀ ਕਿ ਐਕਸੀਡੈਂਟ ਕਰਕੇ ਗੱਡੀ ਜਿਹੜੀ ਆ ਉਹ ਭੱਜੀ ਆ ਅਤੇ ਦੋ ਐਕਸੀਡੈਂਟ ਹੋਰ ਹੋਏ ਆ। ਅਤੇ ਅਸੀਂ ਹੁਣ ਪੰਜ ਮਿੰਟ ਪਹਿਲਾਂ ਇੱਥੇ ਆਏ ਹਾਂ, ਅਸੀਂ ਪੰਜ ਮਿੰਟ 'ਚ ਪਹੁੰਚ ਗਏ ਸੀਗੇ। ਅਤੇ ਦੋ ਬੰਦੇ ਤਾਂ ਇੱਕ ਹੋਸਪਿਟਲ ਗਏ ਆ, ਇੱਕ ਮੋਟਰਸਾਈਕਲ ਜਿਹੜਾ ਆ ਉਹਦਾ ਵੀ ਲੱਤ ਟੁੱਟ ਗਈ ਆ, ਉਹ ਗਿਆ ਦੁੱਗਰੀ ਹੋਸਪਿਟਲ। ਅਤੇ ਗੱਡੀ ਜਿਹੜੀ ਆ ਉਹਦਾ ਵੀ ਐਕਸੀਡੈਂਟ ਹੋ ਗਿਆ ਆ, ਬੰਦਾ ਕੋਲੇ ਖੜ੍ਹਾ ਆ।
ਤੇ ਹੁਣ ਅਸੀਂ ਉਹਨੂੰ ਡਿਊਟੀ ਅਫਸਰ ਬੁਲਾਇਆ, ਡਿਊਟੀ ਅਫਸਰ ਆਊਗੇ, ਇਹਨਾਂ ਨੂੰ ਲੈ ਕੇ ਜਾਂਦੇ ਆ ਡਾਬੇ ਥਾਣੇ ਤੇ ਉਹਨਾਂ ਨੂੰ ਵੀ ਕਹਿ ਤਾ ਡਾਬੇ ਥਾਣੇ ਰਿਪੋਰਟ ਦਿਓ ਆਪਣੀ, ਦਰਖਾਸਤ ਲਿਖਾਓ ਆਪਣੀ ਤੇ ਅਗਲੀ ਕਾਰਵਾਈ ਜਿਹੜੀ ਆ ਹੋਊਗੀ ਫਿਰ।
ਤੇ ਗੱਡੀ ਚਲਾਉਣ ਨਾਲ ਕੋਈ ਲੱਗਦਾ ਕਿ ਨਸ਼ਾ ਨੁਸ਼ਾ ਕੀਤਾ ਸਰ ਉਹਨਾਂ ਦਾ?
ਦੇਖੋ, ਨਸ਼ੇ ਦਾ ਡਰਿੰਕ ਵਗੈਰਾ ਤਾਂ ਨਹੀਂ ਕੀਤੀ, ਕੋਈ ਹੋਰ ਡਰਾਈ ਨਸ਼ਾ ਕੀਤਾ ਆ ਉਹਦੇ ਬਾਰੇ ਤਾਂ ਪਤਾ ਨਹੀਂ ਲੱਗਦਾ, ਡਰਿੰਕ ਨਹੀਂ ਕੀਤੀ ਹੈਗੀ।
ਇਹ ਸਰ ਦੱਸ ਦੱਸ ਰਿਹਾ ਕੋਈ ਮੁਲਾਜ਼ਮ ਹੀ ਲੱਗ ਰਿਹਾ ਕਹਿੰਦੇ ਕੋਈ।
ਔਰ ਹਾਂਜੀ, ਪੰਜਾਬ ਰੋਡਵੇਜ ਦੇ ਮੁਲਾਜ਼ਮ ਦੱਸਦੇ ਆ, ਇਹ ਸਰਕਾਰੀ ਮੁਲਾਜ਼ਮ ਹੈ।
ਤੇ ਸਰ ਡਰ ਗਏ ਸੀ ਕਿ ਵੈਸੇ ਕੋਈ?
ਉਹ ਕਹਿੰਦੇ ਮੈਂ ਘਬਰਾ ਗਿਆ ਸੀਗਾ, ਪਤਾ ਨਹੀਂ ਮੈਨੂੰ ਕਾਹਲੀ ਸੀਗੀ, ਐਮਰਜੈਂਸੀ ਜਾਣਾ ਸੀਗਾ।
ਕਿੱਥੇ ਰਹਿਣ ਵਾਲਾ ਹੈ ਜੀ?
ਇਹ ਇੱਧਰ ਪਿੰਡ ਦੱਸਿਆ ਕੋਈ ਭੌਰਲਾ ਪਿੰਡ ਦੇ ਆ।
ਠੀਕ ਹੈ।
ਤੇ ਗੱਡੀ 'ਚ ਕੋਈ ਕੋਈ ਇੱਦਾਂ ਦੀ ਇਤਰਾਜ਼ਯੋਗ ਸਮਾਨ ਵੀ ਨਹੀਂ ਮਿਲਿਆ। ਤੇ ਵੈਸੇ ਇਹ ਸਟਾਰ ਸਕੂਲ ਦੇ ਨੁੱਕਰ ਤੇ ਹੋਇਆ, ਪੁਲ ਚ ਉੱਪਰ ਚੜ੍ਹਦੇ ਸਾਰੇ ਚੜ੍ਹਾਈ।
ਐਕਸੀਡੈਂਟ ਹੋਇਆ ਕਿੱਥੇ ਸਰ ਇਹ? ਠੀਕ ਹੈ ਜੀ।
ਦੋ ਉੱਥੇ ਹੋਏ ਆ, ਇੱਕ ਇਹ ਠੇਕੇ ਦੇ ਕੋਲ ਹੋਇਆ।
ਠੀਕ ਹੈ ਸਰ।
ਤੇ ਦੋ ਤਿੰਨ ਐਕਸੀਡੈਂਟ ਕੀਤੇ ਆ ਜੀ।
ਆਈਓ ਸਾਹਿਬ ਪਹੁੰਚ ਰਹੇ ਮੌਕੇ ਤੇ ਜੀ?
ਹਾਂਜੀ, ਆਈਓ ਏਐਸਏ ਗੁਰਬਾਜ ਸਿੰਘ ਡਾਬੇ ਤੋਂ ਆ ਰਹੇ ਆ, ਉਹ ਕਰਨਗੇ ਅਗਲੀ ਕਾਰਵਾਈ।
ਠੀਕ ਹੈ।